ਪਹਿਲਾਂ ਤੁਸੀਂ ਆਹ ਵੀਡੀਓ ਦੇਖੋ, ਫਿਰ ਆਪਾਂ ਇਸ ਦੇ ਫਨੀ ਕਮੈਂਟ ਪੜਾਂਗੇ।
Let's go.
ਮੈਂ ਕਿੰਨਾ ਸੋਹਣਾ, ਕੁੜੀਆਂ ਸਾਰੇ ਲਾਈਕ ਕਰਦੇ ਨੇ।
ਉਹ ਅੰਨੀਆਂ ਹੋਣੀਆਂ ਭਰਾਵਾ। ਸਾਲਿਆ ਟੋਕਰਾ ਰੱਖ ਕੇ ਆ ਗਿਆ ਸਿਰ ਤੇ ਸਾਲਾ ਟੈਂਪੂ। ਪੱਗ ਥੱਲੇ ਬੇਸ ਮੈਨੂੰ ਡਬਲ ਬੈੱਡ ਦੀ ਚਾਦਰ ਦਾ ਬੰਨਿਆ ਲੱਗਦਾ।
चीटिंग करता है तू।
ਬਿੱਲੀ ਨੇ ਨੌਂਦਰਾ ਮਾਰੀਆਂ ਲੱਗਦੀਆਂ।
ਅਬੇ ਸਾਲੇ।
ਰੰਗ ਬਦਲਣ ਵਾਲਾ ਜਾਨਵਰ। ਸਾਡੇ ਨਿਆਣੇ ਡਰ ਕੇ ਭੱਜ ਜਾਣੇ ਭਰਾਵਾ, ਕੀ ਬਣਿਆ ਫਿਰਦਾ।
ਵਧਾਏ ਜਾਨੇ ਮੇਰੀ ਨੀ ਸਰੀਰ ਵੀ ਵਧਾਇਆ ਹੋਇਆਗਾ, ਨਹੀਂ ਹੁਣ ਤਾਂ ਸਰੀਰ।
ਸੌਂ ਜਾ ਵੀਰ, ਰਾਤ ਨੂੰ ਟਰਾਂਸਫਾਰਮ ਵੀ ਲਾਉਣੇ ਹੋਣਗੇ। ਆਵਾਜ਼ ਬਹੁਤ ਵਧੀਆ, ਗੀਤ ਰਿਲੀਜ਼ ਕਰਦੇ ਵੀਰ।
इसकी गारंटी मैं नहीं दे सकता।
ਜੀਭ ਥੱਲੇ ਰੱਖਣ ਵਾਲੀ ਗੋਲੀ ਦਾ ਕਮਾਲ।
ਰੁਕੋ ਜਰਾ।
ਕਲਮ ਕਿੱਥੋਂ ਚੋਰੀ ਕੀਤੀ ਆ ਵੀਰ?
ਬਹੁਤ ਤੇਜ਼ ਹੋ ਰਿਹਾ।
ਕਈ ਵਾਰ ਮਾੜੇ ਦਰਖਤਾਂ ਨੂੰ ਵੀ ਫਲ ਵਧੀਆ ਲੱਗਦੇ ਹੁੰਦੇ ਆ। ਆਹ ਨਾਗ ਦੇਵਤਾ ਕਿਹੜੀ ਖੁੱਡ ਚ ਨਿਕਲਿਆ? ਰਣਜੀਤ ਬਾਵਾ ਨਹੀਂ, ਰਾਜੂ ਬਲੈਕੀਆ।